ਕੰਮ ਆਇਆ ਬਾਈ, ਦੱਸੋ।
ਆਹ ਤੁਹਾਡੇ ਕੋਲ ਹੱਥ 'ਚ ਕੀ ਸੀ ਹੋਣੇ ਜਿਹੜੇ ਪੱਤੇ ਜਿਹੇ ਪਾਏ?
ਕੁਝ ਨਹੀਂ, ਫੋਨ ਹੀ ਆ ਭਰਾ ਜੀ, ਹੋਰ ਤੇ ਕੀ ਹੋਣਾ।
ਨਹੀਂ, ਆ ਦਵਾਈਆਂ ਦਵਾਈਆਂ ਵੀ ਹੈਗੀਆਂ।
ਉਹਦੇ ਉਤਰਾ ਸਿਰ ਪੀੜ ਦੀ ਗੋਲੀ ਆ।
ਵਿਖਾਇਓ।
ਦੱਸੋ ਤੁਸੀਂ ਕੰਮ ਤੇ ਦੱਸੋ।
ਵਿਖਾ ਦਿਓ।
ਕਿਹੜੀਆਂ ਕਿਹੜੀਆਂ, ਕਿੱਥੋਂ ਲਈਆਂ?
ਸਿਰ ਪੀੜ ਦੀ ਗੋਲੀ ਭਾਜੀ, ਇੱਥੋਂ ਜਿੱਥੋਂ ਮਰਜ਼ੀ ਲੈ ਲਓ tarn taran ਚੋਂ।
ਵਿਖਾਓ ਹਾਂ, ਕਿਹੜੀ ਹੈ?
ਆਹ ਭਾਜੀ।
ਇਹ ਕਿਹੜੀਆਂ ਹੈਗੀਆਂ?
ਸਿਰ ਪੀੜ ਦੀ ਆ।
ਨਸ਼ੇ ਵਾਲੀ?
ਦੱਸੋ। ਨਹੀਂ, ਨਸ਼ੇ ਵਾਲੀ ਕਿੱਥੋਂ ਹੋਣੀ ਜੀ? ਦੱਸੋ, ਕੰਮ ਦੱਸੋ ਤੁਸੀਂ।
ਦਿਖਾਇਓ।
ਕਰ ਲਓ ਜੀ।
ਐਂ ਕਰੋ, ਦੂਜਾ ਪਾਸਾ ਆ। ਹੋਰ ਵੀ ਹੈਗੀਆਂ, ਸਾਰੀਆਂ ਕੱਢੋ। ਹਾਂ, ਕੀ ਨਾਂ ਇਹਨਾਂ ਦਾ?
ਇਹ ਸਿਰ ਪੀੜ ਦੀਆਂ ਹੀ ਗੋਲੀਆਂ ਭਾਜੀ, ਹੋਰ ਕਿਹੜੀਆਂ ਹੋਣਗੀਆਂ, ਦੱਸੋ।
ਇਹ ਤਾਂ ਨਸ਼ੇ ਵਾਲੀਆਂ ਗੋਲੀਆਂ ਵਾ, ਨਸ਼ੇ ਦੀ ਵਰਤ ਮਾਰ ਮਿਲਦੀ ਆ।
ਭਾਜੀ, ਨਸ਼ੇ ਵਾਲੀਆਂ ਗੋਲੀਆਂ ਜੀ, ਸਰੀਰ ਟੁੱਟਦਾ ਖਾ ਲਈਦੀਆਂ।
ਕਿੱਥੋਂ ਮਿਲਦੀਆਂ ਇਹ?
ਵੀ ਜਿੱਥੋਂ ਮਰਜ਼ੀ ਲੈ ਲਓ, tarn taran ਚੋਂ ਜਿਹੜੇ ਮਰਜ਼ੀ ਮੈਡੀਕਲ ਤੋਂ ਲੈ ਲਓ।
ਤੁਸੀਂ ਕਿੱਥੋਂ ਲਈਆਂ?
ਇਹ ਆਪਾਂ ਤਹਿਸੀਲ ਬਾਜ਼ਾਰ ਚ।
ਹਾਂ।
ਕਿੰਨੇ ਦਾ ਪੱਤਾ ਹੈਗਾ?
ਇਹ ਭਾਜੀ ਪੱਤਾ ਮਿਲ ਜਾਂਦਾ 100 150 ਦਾ।
ਤੇ ਮੈਡੀਕਲ ਸਟੋਰਾਂ ਤੇ ਸ਼ਰੇਆਮ ਹੀ ਵਿਕਦਾ ਵਾ ਮਾਲ?
ਜਿੱਥੋਂ ਮਰਜ਼ੀ ਲੈ ਲਓ ਭਾਜੀ, ਜਿਹੜੇ ਮਰਜ਼ੀ ਮੈਡੀਕਲ ਤੇ ਜਾ ਕੇ ਕਹਿ ਦਿਓ, ਉੱਥੋਂ ਮਿਲ ਜੂਗਾ।
ਸਰ, tarn taran ਦੇ ਵਿੱਚ ਕਿੰਨੀਆਂ ਮੈਡੀਸਨ ਮੈਡੀਕਲ ਸ਼ਾਪਸ ਨੇ?
ਲਗਭਗ 1200 ਹੈਗੀਆਂ।
ਤੇ ਰੂਟੀਨ ਜਿਹੜੀ ਮੈਡੀਸਨਸ ਨੇ tarn taran ਜ਼ਿਲ੍ਹੇ 'ਚ ਕਾਫੀ ਜਿਹੜੀ ਹੈ ਖੁੱਲ੍ਹੇਆਮ ਜਿਹੜੀ ਨੇ ਐਨਡੀਪੀਐਸ ਐਕਟ ਦੀ ਮੈਡੀਸਨ ਆਉਂਦੀਆਂ ਵਿਕਦੀਆਂ ਪਈਆਂ ਨੇ ਨਸ਼ੇ ਦੀਆਂ, ਕੀ ਕਹਿਣਾ ਚਾਹੋਗੇ ਸਰ?
ਸਰ, ਐਨਡੀਪੀਐਸ ਦੇ ਰਿਗਾਰਡਿੰਗ ਅਗਰ ਕੋਈ ਵੀ ਨਸ਼ੇ ਦੀ ਦਵਾਈ ਵਿਕਦੀ ਹੈ ਤਾਂ ਉਹ ਜੁਆਇੰਟ ਇੰਸਪੈਕਸ਼ਨ ਜਿਹੜੀ ਹੈ ਉਹ ਵਿਦ ਪੁਲਿਸ, ਐਨਡੀਪੀਐਸ ਜਿਹੜਾ ਹੈ ਪੁਲਿਸ ਦੇ ਅੰਡਰ ਆਉਂਦਾ ਹੈਗਾ, ਉਹ ਐਨਡੀਪੀਐਸ ਪੁਲਿਸ ਵੱਲੋਂ ਹੀ ਕਾਰਵਾਈ ਕੀਤੀ ਜਾਣੀ ਬਣਦੀ ਹੈ।
ਚਲੋ ਕਦੀ ਪੁਲਿਸ ਨੂੰ ਲਿਖ ਕੇ ਭੇਜਿਆ ਗਿਆ ਕਿ ਇੱਕ ਜੁਆਇੰਟ?
ਸਰ, ਜਦੋਂ ਵੀ ਕੋਈ ਆਪਾਂ ਨੂੰ ਕੋਈ ਕੰਪਲੇਂਟ ਆਉਂਦੀ ਹੈ ਤੇ ਜਿਹੜੀ ਜੁਆਇੰਟ ਇੰਸਪੈਕਸ਼ਨ ਵਿਦ ਪੁਲਿਸ ਕੀਤੀ ਜਾਂਦੀ ਹੈ ਤੇ ਜੇਕਰ ਕੋਈ ਐਨਡੀਪੀਐਸ ਰਿਗਾਰਡਿੰਗ ਕੋਈ ਵੀ ਉਲੰਘਣਾ ਮਿਲਦੀ ਹੈ ਤਾਂ ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ।
ਤੁਸੀਂ ਕਿੰਨੀ ਦੇਰ ਤੋਂ ਇੱਥੇ ਪੋਸਟਡ ਹੋ ਸਰ?
ਮੈਨੂੰ ਇੱਕ ਸਾਲ ਹੋਇਆ।
ਸਰ, ਇੱਕ ਸਾਲ 'ਚ ਪੁਲਿਸ ਨਾਲ ਜਾਂ ਪੁਲਿਸ ਨੇ ਤੁਹਾਡੇ ਨਾਲ ਟਾਈ ਅਪ ਕੀਤਾ ਹੈ, ਕਿੰਨੀ ਕੁ ਵਾਰ ਇਸ ਤਰ੍ਹਾਂ ਦੀ ਜੁਆਇੰਟ ਸਰਚ ਹੋ ਚੁੱਕੀ ਹੈ ਜਾਂ ਤੁਸੀਂ ਪੁਲਿਸ ਨਾਲ ਕਦੀ ਟਾਈ ਅਪ ਕੀਤਾ ਹੈ, ਕਿੰਨੀ ਕੁ ਜੁਆਇੰਟ ਸਰਚ ਹੋਈ ਹੈ ਪਿਛਲੇ ਇੱਕ ਸਾਲ 'ਚ? ਜਿਹੜੀ ਆਮੂਮਨ ਅਪਰੋਕਸੀਮੇਟਲੀ ਗੱਲ ਕਰੀਏ ਆਪਾਂ।
ਜਦੋਂ ਵੀ ਕੋਈ ਕੰਪਲੇਂਟ ਆਈ ਹੈ, ਪੁਲਿਸ ਨਾਲ ਜੁਆਇੰਟ ਇੰਸਪੈਕਸ਼ਨਾਂ ਹੋਈਆਂ ਵਾ। ਰੀਸੈਂਟਲੀ ਹਰੀਕੇ ਵੀ ਹੋਈ ਹੈ, ਉੱਥੇ ਵੀ ਆਪਾਂ ਇੱਕ ਡਰੱਗ ਐਂਡ ਕਾਸਮੈਟਿਕ ਐਕਟ ਵਿੱਚ ਕੇਸ ਜਿਹੜਾ ਹੈ ਹਰੀਕੇ ਆਪਾਂ ਇੱਕ ਲਗਾਇਆ ਹੈ। ਤੇ ਇਸ ਤਰ੍ਹਾਂ ਜਦੋਂ ਵੀ ਕੰਪਲੇਂਟ ਆਉਂਦੀ ਜਾਂ ਪੁਲਿਸ ਵੱਲੋਂ ਜਾਂ ਜੋ ਵੀ ਸੂਚਨਾ ਆਉਂਦੀ ਹੈ ਤੇ ਆਪਾਂ ਜੁਆਇੰਟ ਜਿਹੜੀ ਇੰਸਪੈਕਸ਼ਨ ਕਰਦੇ ਹਾਂ।
ਜਿਹੜੇ 2021 ਤੋਂ ਬਾਅਦ ਦੇ ਜਿਹੜੇ ਲਾਇਸੈਂਸ ਨੇ ਕੈਮਿਸਟ ਸ਼ਾਪਸ ਦੇ, ਕਈ ਜਿਹੜੇ ਨੇ ਉਸ ਤਰ੍ਹਾਂ ਰੈਂਟ ਦੇ ਉੱਪਰ ਚੱਲ ਰਹੇ ਨੇ, ਕਦੀ ਇਸ ਤਰ੍ਹਾਂ ਦੀ ਕੋਈ ਤੁਹਾਡੇ ਨੋਟਿਸ ਹੈ?
ਸਰ, 2021 ਤੋਂ ਬਾਅਦ ਜਿਹੜੇ ਜਿਹੜੇ ਫਾਰਮਾਸਿਸਟ ਨੇ, ਉਹਨਾਂ ਨੂੰ ਹੀ ਜਿਹੜੇ ਲਾਇਸੈਂਸ ਇਸ਼ੂ ਕੀਤੇ ਜਾਂਦੇ ਆ। ਹੋਰ ਕੋਈ ਰੈਂਟ ਵਾਲਾ ਜਿਹੜਾ ਕੋਈ ਤੁਸੀਂ ਜੋ ਗੱਲ ਕਰ ਰਹੇ ਹੋ, ਇਦਾਂ ਦੀ ਗੱਲ ਕੋਈ ਨਹੀਂ ਹੈ।
Tarn Taran ਦੇ ਵਿੱਚ ਸ਼ਰੇਆਮ ਮੈਡੀਕਲ ਸਟੋਰਾਂ ਦੇ ਉੱਤੇ ਖੁੱਲ੍ਹੇਆਮ ਨਸ਼ਾ ਵਿਕਣ ਡਿਆ ਵਾ। ਇਹਦੇ ਬਾਰੇ ਕਦੋਂ ਸ਼ਿਕੰਜਾ ਕੱਸਿਆ ਜਾਏਗਾ?
ਸਰ, ਨਸ਼ੇ ਦੇ ਬਾਰੇ ਕੋਈ ਵੀ ਕੰਪਲੇਂਟ ਹੈ, ਤੁਸੀਂ ਲੋਕਲ ਥਾਣੇ ਦਿਓ, ਦਫ਼ਤਰ ਸਿਵਲ ਸਰਜਨ ਲਿਖ ਕੇ ਦਿਓ। ਮੈਂ ਉਹੀ ਗੱਲ ਕਹਿਣਾ ਵੀ ਨਸ਼ੇ ਦੇ ਰਿਗਾਰਡਿੰਗ ਕੋਈ ਵੀ ਪ੍ਰੋਬਲਮ ਹੈਗੀ ਹੈ, ਤੁਸੀਂ ਕੋਈ ਵੀ ਹੈ ਸਮੱਸਿਆ ਲਿਖ ਕੇ ਦਿਓ। ਟੀਮ ਵਰਕ, ਟੀਮ ਜਿਹੜੀ ਹੈ ਉਹ ਟੀਮ ਵੱਲੋਂ ਗਠਿਤ ਹੋ ਕੇ ਕਾਰਵਾਈ ਕਰ ਲਈ ਜਾਏਗੀ। ਜੇ ਐਨਡੀਪੀਐਸ ਵਿੱਚ ਕੋਈ ਕੰਪਲੇਂਟ ਕਵਰ ਹੁੰਦੀ ਹੈ ਤਾਂ ਪੁਲਿਸ ਵੱਲੋਂ ਕਾਰਵਾਈ ਹੋਏਗੀ, ਤੇ ਜੇ ਕੋਈ ਮੈਡੀਸਨ ਦਾ ਕੋਈ ਇਸ਼ੂ ਹੈ ਤਾਂ ਉਹ ਡਰੱਗ ਡਿਪਾਰਟਮੈਂਟ ਜਿਹੜਾ ਉਹ ਚੈੱਕ ਕਰੇ।
ਸਰ, ਤੁਸੀਂ ਕੰਪਲੇਂਟ ਜੋ ਕਿਸੇ ਨੂੰ ਕਹਿੰਦੇ ਕਰੋ, ਪਰ ਆਪਣੇ ਡਿਪਾਰਟਮੈਂਟ ਦਾ ਕੀ ਫਰਜ਼ ਬਣਦਾ ਵਾ ਆਪਣੇ ਤੌਰ ਤੇ ਚੈੱਕ ਕਰਨ ਦਾ?
ਤੇ ਸਰ, ਸਰ, ਡਿਪਾਰਟਮੈਂਟ ਆਪਣੀ ਕਾਰਵਾਈ ਕਰ ਰਿਹਾ। ਜਦੋਂ ਵੀ ਕੋਈ ਨਸ਼ੇ ਦੀ ਜਿਹੜੀ ਕੋਈ ਆਈਟਮ ਮਿਲਦੀ ਹੈ ਤਾਂ ਉਹ ਤਾਂ ਅਗਰ ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਐਨਡੀਪੀਐਸ ਦੀ ਆਈਟਮ ਜਿਹੜੀ ਹੈ ਉਹ ਪੁਲਿਸ ਵੱਲੋਂ ਕਾਰਵਾਈ ਹੋਣੀ ਹੈ। ਤੇ ਜੇ ਕੋਈ ਮੈਡੀਸਨ ਬਿਨਾਂ ਰਿਕਾਰਡ ਤੋਂ, ਦਵਾਈ ਬਿਨਾਂ ਪ੍ਰਸਕ੍ਰਿਪਸ਼ਨ ਤੋਂ ਜਾਂ ਕੋਈ EMPLOYEE ਨਹੀਂ ਹੈ, ਉਹਦੀ ਕਾਰਵਾਈ ਕਰਕੇ ਆਪਾਂ ਆਪਣੀ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਨੂੰ ਲਿਖ ਕੇ ਭੇਜ ਦਈਦਾ ਹੈ ਤੇ ਉਹਨਾਂ ਵੱਲੋਂ ਐਕਸ਼ਨ ਲਿਆ ਜਾਂਦਾ ਹੈ। ਕਈ ਫਰਮਾਂ ਦੇ ਲਾਇਸੈਂਸ ਸਸਪੈਂਡ ਵੀ ਹੋਏ ਆ ਤੇ ਕਈ ਕੋਰਟ ਕੇਸ ਦੇ ਵਿੱਚ, ਕੋਰਟ ਕੇਸ ਜਿਹੜੇ ਆ ਉਹ ਚੱਲ ਰਹੇ ਆ।
ਜਿਹੜਾ ਮੈਡੀਕਲ ਸਟੋਰਾਂ ਤੇ ਪਾਬੰਦੀਸ਼ੁਦਾ ਦਵਾਈਆਂ ਵਿਕਦੀਆਂ ਵਾ, ਉਹਨਾਂ ਦੀ ਗਲਤ ਵਰਤੋਂ ਹੋ ਰਹੀ ਆ, ਇਹਦੇ ਵਾਸਤੇ ਕੋਈ ਆਪਣੇ ਲੋਕੀ ਉਪਰਾਲਾ ਕੀਤਾ ਜਾ ਰਿਹਾ?
ਤੇ ਮੈਂ ਨਿਊਲੀ ਪੋਸਟਡ ਹੋਇਆ ਇੱਥੇ ਆ ਕੇ, ਹੁਣ ਇਸ ਬਾਰੇ ਵੈਰੀਫਾਈ ਕਰਦੇ ਹਾਂ। ਜੇਕਰ ਕੋਈ ਵੀ ਅਜਿਹੀ ਮੈਡੀਕਲ ਸਟੋਰ ਵਾਲਾ ਕੋਈ ਨਸ਼ੀਲੀ ਦਵਾਈ ਜਾਂ ਕੈਪਸੂਲ ਵੇਚ ਰਿਹਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਿਸੇ ਵੀ ਨਸ਼ੀਲੀਆਂ ਪਦਾਰਥਾਂ ਦਾ ਧੰਦਾ ਕਰਨ ਵਾਲਾ ਜਾਂ ਕਿਸੇ ਵੀ ਕਿਸਮ ਦਾ ਇਹੋ ਜਿਹਾ ਕਾਰੋਬਾਰ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ।